ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Jassi Daudhar Vlog channel ਤੇ। ਕਰਨੈਲ ਟਰੈਕਟਰ ਸੇਲਜ ਮੋਗੇ ਖੜੇ ਆ ਜੀ ਅਸੀਂ। ਤੇ ਪਿਛਲੀ ਵਾਰ ਆਪਾਂ ਵੀਡੀਓ ਪਾਈ ਸੀਗੀ ਜੀ, ਉਹ ਵੀਡੀਓ ਥੋੜੀ ਆਵਾਜ਼ ਦੀ ਪ੍ਰੋਬਲਮ ਆ ਗਈ ਸੀਗੀ ਜੀ। ਤੇ ਅੱਜ ਸ਼ੁਰੂ ਕਰਦੇ ਜੀ। ਅੱਜ ਬਾਈ ਹੋਣਾਂ ਕੋਲੇ ਆਏ ਸੀ ਵੀਡੀਓ ਬਣਾਉਣ ਤੇ ਇਕੱਲੇ ਇਕੱਲੇ ਟਰੈਕਟਰ ਬਾਰੇ ਦੱਸਾਂਗੇ। ਬਾਈ ਹੋਣਾਂ ਕੋਲ ਪੁਰਾਣੇ ਤੇ ਨਵੇਂ ਟਰੈਕਟਰ ਹੁੰਦੇ ਆ ਜੀ। ਤੇ ਪਹਿਲਾ ਨੰਬਰ ਬੋਲਦੇ ਜੀ, 9814114511, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਬਾਈ ਹੋਣਾਂ ਨਾਲ ਗੱਲਬਾਤ ਕਰ ਸਕਦੇ ਹੋ। ਟਰੈਕਟਰ ਬਾਈ ਹੋਣਾਂ ਕੋਲ ਨਵੇਂ ਪੁਰਾਣੇ ਹੁੰਦੇ ਆ ਜੀ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਹੁੰਦੇ ਆ। ਜਿਹੜੇ ਨਵੇਂ ਹੁੰਦੇ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਹੁੰਦੇ ਆ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਮੋਗੇ ਖੜੇ ਆ ਜੀ। ਇੱਧਰ ਸਵਰਾਜ ਖੜੇ, ਸਵਰਾਜ ਤੋਂ ਸ਼ੁਰੂ ਕਰਦੇ ਆ ਜੀ। ਸਵਰਾਜ 969 FE ਦੇਖ ਸਕਦੇ ਹੋ ਟਰੈਕਟਰ ਤੁਸੀਂ। ਇਹ ਆਪਾਂ ਮਾਡਲ ਦੀ ਜੇ ਗੱਲ ਕਰੀਏ, ਮਾਡਲ 21 ਆ, 7,95,000 ਰੁਪਏ ਡਿਮਾਂਡ ਆ ਜੀ। ਦੇਖ ਸਕਦੇ ਹੋ ਟਰੈਕਟਰ ਤੁਸੀਂ। ਤੇ ਇੱਧਰ ਖੜੇ ਫਾਰਮ ਟਰੈਕ, ਫਾਰਮ ਟਰੈਕ 60 DX, ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। 6 ਮਾਡਲ ਹੈ, 3,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਦੱਸਣ ਦੀ ਲੋੜ ਨਹੀਂ ਗੀ। ਇੱਧਰ ਖੜਾ ਮਹਿੰਦਰਾ ਆ ਨੋਵੋ 655 DI Mahindra, ਦੇਖ ਸਕਦੇ, 20 ਮਾਡਲ ਆ, 7,85,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਜਗਮਗ ਕਰਦਾ ਜੀ ਤੇ ਕੋਕਾ ਪੀਸ ਹੈ, ਦੇਖ ਸਕਦੇ। ਇੱਧਰ ਖੜਾ ਮੈਸੀ, ਮੈਸੀ ਖੜਾ ਜੀ 5245 DI, ਇਹ ਵੀ ਟਰੈਕਟਰ ਚੈੱਕ ਕਰ ਸਕਦੇ ਹੋ। ਵੇਟ ਵੂਟ ਕੈਸੇ ਪਿਛਲੇ ਟਾਇਰਾਂ ਦੇਖ ਸਕਦੇ ਹੋ ਤੁਸੀਂ। 21 ਮਾਡਲ ਹੈ, 5,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਹੈ, ਦੱਸਣ ਦੀ ਲੋੜ ਨਹੀਂ ਗੀ। ਤੇ ਅੱਗੇ ਖੜਾ ਜੀ ਦੇਖ ਸਕਦੇ ਹੋ ਤੁਸੀਂ ਜੌਨ ਡੀਅਰ 5405, ਇਹ ਵੀ ਦੇਖ ਸਕਦੇ ਹੋ ਤੁਸੀਂ, 4x4 ਦੇਖ ਸਕਦੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਹੈਗਾ ਜੀ 21 ਮਾਡਲ ਹੈ, 11,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਵਿੱਚ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ, ਦੱਸਣ ਦੀ ਲੋੜ ਨਹੀਂ ਗੀ। ਇੱਧਰ ਖੜਾ ਮਹਿੰਦਰਾ ਨੋਵੋ 755 DI, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਵੀ ਝੋਟਾ ਹੀ ਟਰੈਕਟਰ ਦੀ ਦੇਖ ਸਕਦੇ ਹੋ ਤੁਸੀਂ। ਇਹ 21 ਮਾਡਲ ਹੈ, 10,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਅੱਗੇ ਖੜਾ ਜੀ sonalika, sonalika ਖੜਾ ਜੀ। ਇਹ ਅੱਜ 20 ਮਾਡਲ, 5,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਇੱਧਰ ਖੜਾ ਜੀ ਜੌਨ ਡੀਅਰ 5405 4x4 ਹੈ ਜੀ, 21 ਮਾਡਲ ਆ, 9,95 75,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਤੁਸੀਂ ਤੇ 4x4 tractor ਹੈ ਜੀ। ਇੱਧਰ ਕੁਬੋਟਾ ਖੜਾ ਜੀ, ਕੁਬੋਟਾ ਚੈੱਕ ਕਰ ਸਕਦੇ ਤੇ 19 ਮਾਡਲ ਹੈ, 5,20,000 ਰੁਪਏ ਡਿਮਾਂਡ ਹੈ ਜੀ। ਦੇਖ ਸਕਦੇ ਹੋ ਤੁਸੀਂ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ ਤੇ ਬਹੁਤ ਸੋਹਣਾ ਟਰੈਕਟਰ ਹੈ ਜੀ ਇਹ ਵੀ। ਇੱਧਰ ਖੜਾ ਜੀ ਜੌਨ ਡੀਅਰ ਤੇ 54010 ਆ, 54 5210 ਦੇਖ ਸਕਦੇ ਹੋ ਤੁਸੀਂ।
ਐਨ ਛਤਰੀ ਛਤਰੀ ਲੱਗੀ ਹੈ ਫਾਈਬਰ ਵਾਲੀ, ਬਿਲਕੁਲ ਸਾਫ਼ ਹਾਲਤ ਵਿੱਚ ਕੋਕਾ ਪੀਸ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। 20 ਮਾਡਲ, 7,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਜੌਨ ਡੀਅਰ 5210। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ 605 DI। ਇਹ ਹੈਗਾ ਜੀ 10 ਮਾਡਲ, 3,75,000 ਰੁਪਏ ਡਿਮਾਂਡ, ਪੰਜਾਬ ਨੰਬਰ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਬਾਈ ਹੋਣਾਂ ਕੋਲ ਬਿਲਕੁਲ ਨਵੇਂ ਟਰੈਕਟਰ ਹੁੰਦੇ, ਦੇਖ ਸਕਦੇ, ਕੋਈ ਕਮੀ ਪੇਸ਼ੀ ਨਹੀਂ ਹੁੰਦੀ ਜੀ। ਫੋਨ ਲਾ ਕੇ ਤੁਸੀਂ ਪਤਾ ਵੀ ਕਰ ਸਕਦੇ ਹੋ ਟਰੈਕਟਰ ਬਾਰੇ, ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਤੁਸੀਂ। ਬਾਕੀ ਨੰਬਰ ਵੀ ਤੁਹਾਨੂੰ ਬੋਲਤਾ ਜੀ, ਐਂਡ ਤੇ ਵੀ ਨੰਬਰ ਬੋਲਾਂਗੇ। ਸਵਰਾਜ ਖੜਾ ਜੀ 855, ਇਹ ਹੈਗਾ ਜੀ 22 ਮਾਡਲ, 7,80,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਇੱਧਰ ਖੜਾ ਜੀ ਨੋਵੋ 755 DI Mahindra, ਇਹ ਹੈਗਾ ਜੀ 23 ਮਾਡਲ, 11,65,000 ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਅੱਗੇ ਖੜਾ ਜੀ ਜੌਨ ਡੀਅਰ, ਜੌਨ ਡੀਅਰ 5103, 3 ਮਾਡਲ ਦਾ, 2,95,000 ਰੁਪਏ ਡਿਮਾਂਡ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। 5405 ਜੌਨ ਡੀਅਰ ਖੜਾ ਜੀ, ਇਹ ਵੀ ਦੇਖ ਸਕਦੇ, ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ 19 ਮਾਡਲ, 7,65,000 ਰੁਪਏ ਡਿਮਾਂਡ ਆ। ਇੱਧਰ ਖੜਾ ਜੀ ਜਹਾਜ਼, ਦੇਖ ਸਕਦੇ ਹੋ ਤੁਸੀਂ। ਤੇ sonalika, ਇਹ ਹੈਗਾ ਜੀ 22 ਮਾਡਲ, 14,75,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਖੜਾ ਜੀ sonalika, sonalika DI 60 RX, ਇਹ ਵੀ ਦੇਖ ਸਕਦੇ ਹੋ। ਬਾਕੀ ਬਾਈ ਹੋਣਾਂ ਕੋਲ ਪੁਰਾਣੇ ਟਰੈਕਟਰ ਵੀ ਹੁੰਦੇ ਆ, ਫੋਨ ਨੰਬਰ ਤੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇਹ ਹੈਗਾ ਜੀ 19 ਮਾਡਲ, 5,60,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਖੜਾ ਜੀ ਜੌਨ ਡੀਅਰ 5405, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ। ਟਾਇਰ ਟੱਪਾ ਦੇਖ ਸਕਦੇ ਹੋ, ਪੋਲੋ ਦੇ ਟਾਇਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੁੰਦੀ ਹੈ ਜੀ। ਦੇਖ ਸਕਦੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ 50 ਨੰਬਰ ਆ ਜੀ, 11 ਮਾਡਲ ਹੈ ਜੀ, 3,80,000 ਰੁਪਏ ਡਿਮਾਂਡ ਆ। ਤੇ ਬਾਕੀ ਆਪਣੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਆਪਣੀ ਵੀਡੀਓ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।